ਲੈ, ਬਟੂਆ ਦੇ ਅੰਦਰ ਹੀ ਰਹਿ ਗਿਆ, ਲਿਆਵਾਂ ਮੈਂ ਜਾ ਕੇ।
ਸਿਆਪਾ ਖਾਨਾ ਨਾ ਮੈਂ ਆਪਣਾ ਆਪ ਵਿੱਚ ਮੁਕਾ ਲੈਣਾ ਵਾ ਤੇ ਮੁੰਡੇ ਨੂੰ ਮੈਂ ਜਾਨੋਂ ਮਾਰ ਦੇਣਾ, ਵੇਖੀ ਹਾਂ।
ਕਿਹਨੂੰ ਮੁਕਾਉਣਾ ਵਾ? ਮੈਂ ਕੀ ਕਹਿਣ ਡਿਆ, ਕਿਹਨੂੰ ਮੁਕਾਉਣਾ ਵਾ?
ਮੈਂ ਮੁੱਕੀ ਜਾਣਾ ਵਾ, ਠੀਕ ਹੈ ਨਾ?
ਹਾਂ ਨਹੀਂ ਕਰਿਆ ਹੱਥ ਦੇ ਵਿੱਚ
ਮੈਂ ਨਹੀਂ ਦੱਸਣਾ। ਹਾਂ, ਹੱਦ ਹੀ ਹੋਈ ਤੁਹਾਡੇ ਵਾਲੀ ਤੇ ਜਦੋਂ ਨਹੀਂ ਉਦੋਂ ਵੇਖਦਾ ਪਏ ਨੇ ਗੱਲਾਂ।
ਫੜਾ ਇੱਧਰ।
ਮੈਂ ਮੈਨੂੰ ਮੁੱਕ ਲੈਣ ਦਿਓ, ਮੈਂ ਸਿਆਪਾ ਨਿਬੇੜ ਲੈਣਾ ਵਾ, ਨੂਰ ਦਾ ਵੀ ਨਿਬੇੜਨਾ ਤੇ ਆਪਣਾ ਵੀ।
ਉਹ ਜੇ ਮੁੱਕਣਾ ਵਾ ਨਾ ਤੇ ਆਪਣੇ ਪੇਕੇ ਜਾ ਕੇ ਮੁੱਕ, ਮੈਨੂੰ ਕਾਹਲੀ ਫਾਹੇ ਲੱਗੀ ਆ ਲਾਉਣ?
ਫੜਾ ਦੋ ਤੁਸੀਂ, ਮੈਂ ਕਹਿਣ ਦੀ ਨਾ।
ਮੈਨੂੰ ਤਾਂ ਤੇਰੀਆਂ ਕਰਤੂਤਾਂ ਦਾ ਪਹਿਲਾਂ ਪਤਾ ਸੀ ਕਿ ਤੂੰ ਆਹ ਕੰਮ ਕਰਨਾ ਵਾ ਤੇ ਮੈਨੂੰ ਫਾਹੇ ਲਾਉਣਾ ਵਾ, ਤਾਂ ਹੀ ਤੇ ਤੇਰੇ ਮੈਂ ਹੱਥੋਂ ਨਹੀਂ ਕੋ ਖਾਣ ਡਿਆ।
ਚੰਗਾ ਭਲਾ ਚੱਲੇ ਸੀ ਤੇ ਚੱਲ ਜਾਂਦੇ, ਮੁੱਕ ਲੈਣ ਦਿੰਦੇ ਮੈਨੂੰ। ਲੱਗੀ ਸਿਆਪਾ ਨਿਬੇੜਨ।
ਮੈਂ ਤੇਰੇ ਭਰਾ ਨੂੰ ਕਰਨਾ ਵਾ ਨਾ ਫੋਨ ਵੀ ਆਹ ਕੰਮ ਕਰਦੀ ਓ ਇੱਥੇ, ਇਹਨੂੰ ਆਣ ਕੇ ਤੇ ਲੈ ਜਾਓ, ਤੇ ਨਾਲੇ ਲਾਉਣਾ ਭੂਆ ਨੂੰ ਫੋਨ ਜਿਹੜੀ ਛੱਡ ਕੇ ਗਈ ਤੈਨੂੰ ਇੱਥੇ।
ਤੇ ਫਿਰ ਤੁਸੀਂ ਕਿਉਂ ਮੇਰੇ ਨਾਲ ਏਦਾਂ ਕਰਦੇ? ਮੇਰੇ ਨਾਲ ਨਾ ਕਰੋ ਏਦਾਂ ਤੁਸੀਂ।
ਮੈਂ ਤੇਰੇ ਨਾਲ ਇਦਾਂ ਹੀ ਕਰਨਾ ਵਾ, ਜੇ ਤੂੰ ਰਹਿਣਾ ਵਾ ਤੇ ਰਹਿ, ਤੇ ਜੇ ਇਦਾਂ ਦੇ ਕੰਮ ਕਰਨੇ ਆ ਤੇਰੇ ਲੋ ਭਾਵੇਂ ਜੇ ਚੱਲ ਜਾ ਮੂੰਹ ਚੁੱਕ ਕੇ, ਮੈਂ ਨੀ ਤੈਨੂੰ ਡੱਕਦਾ।
ਰੱਬਾ, ਕਿੱਦਾਂ ਨੇ ਮੇਰੇ ਦਿਨ ਲਿਆਤੇ ਆ ਵੀ।
ਦਿਨ ਲਿਆ ਤੇ ਦਿਨ ਤੇਰੇ ਚੰਗੇ ਸੀ, ਤੈਨੂੰ ਖਾਣਾ ਨਹੀਂ ਆਇਆ।
ਮੈਨੂੰ ਮੁੱਕ ਲੈਣ ਦਿਓ, ਮੇਰਾ ਕੰਮ ਨਿਬੜ ਲੈਣ ਦਿਓ ਮੇਰਾ।
ਮੈਂ ਉਹਨਾਂ ਨੂੰ ਫੋਨ ਕਰ ਦਿੰਦਾ ਵਾ ਕਿ ਦਵਾਈ ਫੜੀ ਆਇਓ ਇੱਥੋਂ ਤੇ ਆਪਣੇ ਹੱਥੀਂ ਦੇ ਦਿਓ ਇਹਨੂੰ ਆਣ ਕੇ।
ਬੰਦਾ ਮਾਫ ਵੀ ਕਰ ਦਿੰਦਾ ਜੇ ਗਲਤੀ ਹੋ ਗਈ ਹੈ, ਤੇ ਹੁਣ ਕਿਉਂ ਇੰਨੇ ਮੇਰੇ ਤੋਂ ਸੀਏ ਕਢਾਉਂਦੇ ਆ?
ਉਹ ਗਲਤੀ ਨਿੱਕੀ ਜੀ ਆ, ਗਲਤੀ ਹੋਵੇ ਨਿੱਕੀ ਜੀ ਤੇ ਤੈਨੂੰ ਮਾਫ ਹੀ ਕਰਦੇ ਬੰਦਾ। ਓਏ ਆਪਣਾ ਤੇ ਤੇਰਾ ਕਸੂਰ ਹੈ ਹੀ ਹੈ ਵਾ, ਉਹ ਜਿਹੜਾ ਢਿੱਡੋਂ ਜੰਮਿਆ ਉਹਨੂੰ ਕੱਲੀ ਲੱਗੀ ਆ ਮਾਰਨ।
ਤੇ ਉਹਨੇ ਰਹਿ ਕੇ ਕੀ ਕਰਨਾ ਵਾ ਜਦੋਂ ਅਗਲੇ ਦੀ ਕੋਈ ਪੁੱਛ ਗਿੱਛ ਹੀ ਹੈ ਨਹੀਂ ਆ? ਤੁਸੀਂ ਆਪਣਾ ਬਣਾਉਂਦੇ ਹੀ ਨਹੀਂ ਉਹਨੂੰ, ਤੇ ਕੀ ਉਹਨੂੰ ਰੱਖਾਂ ਮੈਂ ਇੱਥੇ?
ਉਹਨੂੰ ਵੀ ਮਾਂ ਕਹਿੰਦੇ ਸ਼ਰਮ ਆਉਂਦੀ ਹੋਣੀ ਆ ਕਿ ਮੈਂ ਇਹਨੂੰ ਮਾਂ ਕਵਾਂ ਕਿੱਦਾਂ। ਜਦੋਂ ਤਾਂ ਹੋ ਕੇ ਵੱਜਿਆ ਕਰਨਗੀਆਂ ਨਾ ਤੇਰੇ ਤੇ ਫੇਰ ਤੈਨੂੰ ਸੋਝੀ ਆਉਣੀ ਆ।
ਬਸ ਵੀ ਕਰੋ ਹੁਣ, ਬਸ ਵੀ ਕਰੋ, ਤੁਹਾਡੇ ਗੜੀ ਹੱਥ ਜੋੜ ਦਿੰਨੀ ਆ।
ਨਾ ਮੈਂ ਤੇਰੇ ਲੱਗਾ ਭਰਾ ਨੂੰ ਫੋਨ ਕਰਨ, ਤੇ ਆਪੇ ਆਣ ਕੇ ਤੈਨੂੰ ਲੈ ਜਾਂਦਾ ਵਾ, ਉੱਥੇ ਜਾ ਕੇ ਭਾਵੇਂ ਕਰਜ਼ਾ ਮਾਰੀ ਤੇ ਭਾਵੇਂ ਕੁਛ ਖਾ ਕੇ ਮਰਜੀ।
ਹਾਏ ਰੱਬਾ, ਮੇਰੇ ਨਾਲ ਕਿਉਂ ਏਦਾਂ ਕਰਦੇ ਆ ਵੀ? ਮੈਨੂੰ ਕੋਈ ਸਮਝ ਨਹੀਂ ਲੱਗਣ ਦੀ ਵੀ। ਜੇ ਲੱਗੀ ਸੀ ਸਿਆਪਾ ਨਿਬੇੜਨ ਤੇ ਨਿਬੇੜ ਲੈਣ ਦਿੰਦੇ। ਪਤਾ ਨਹੀਂ ਰੱਬ ਵੀ ਕਿਹੜੇ ਦਿਨਾਂ ਦੇ ਬਦਲੇ ਲੈਣ ਦਿਆ ਵਾ। ਕਿਉਂ ਮੇਰੇ ਨਾਲ ਏਦਾਂ ਹੋਣ ਡਈ ਆ ਵੀ? ਸੱਚੀ ਕੋਈ ਹਾਲ ਨਹੀਂ ਆ। ਜੇ ਮੁੰਡੇ ਵੱਲ ਵੇਖਾਂ, ਉਹਦੇ ਵੱਲ ਨਹੀਂ ਵੇਖਿਆ ਜਾਂਦਾ।
ਮੰਮੀ, ਮੈਂ ਪਿੰਡ ਜਾਣਾ ਸੀ ਤੇ ਮੈਨੂੰ ਦੋ ਹਜ਼ਾਰ ਰੁਪਈਆ ਦੇ ਦਿਓ ਹਾਂ, ਤੇ ਜਦੋਂ ਇਹ ਪਾ ਦੇਣਗੇ ਨਾ ਤੇ ਫਿਰ ਮੈਂ ਤੁਹਾਨੂੰ ਦੇ ਦੂੰਗੀ।
ਹੂੰ। ਉਦਾਂ ਤੇ ਭੂਆ ਦੇ ਨਾਲ ਬੜੀ ਤੇਰੀ ਝੋਟੀ ਆ, ਤੇ ਹੁਣ ਭੂਆ ਕੋ ਮੰਗ ਜਾ ਕੇ। ਜਦੋਂ ਘਰ ਕਪੱਤ ਪਾਉਣਾ ਹੋਵੇ ਉਦੋਂ ਦੋਵੇਂ ਜੀ ਭੁੜਕਦੇ ਆ ਜਾਂਦੇ ਆ ਇੱਥੇ, ਤੇ ਹੁਣ ਪੈਸੇ ਤੂੰ ਮੇਰੇ ਕੋਲ ਮੰਗਣ ਡਈ।
ਮੰਮੀ ਹਾਂ ਕਿੱਦਾਂ ਦੀ ਗੱਲ ਹੋਈ ਭਲਾ?
ਗੱਲ ਜਿੱਦਾਂ ਦੀ ਤੂੰ ਕਰਨੀ ਉਦਾਂ ਦੀ ਮੈਂ ਕਰਨੀ ਆ।
ਮੈਂ ਕਿਹੜੇ ਤੁਹਾਡੇ ਕੋਲ ਓਦਾਂ ਮੰਗਣ ਡਈ ਆ, ਉਧਾਰੇ ਮੰਗਣ ਡਈ ਆ ਨਾ।
ਸਾਲ ਹੋ ਗਿਆ ਮੁੰਡੇ ਨੂੰ ਪੈਸੇ ਪਾਇਆਂ ਨੂੰ, ਤੇਰੇ ਕੋਲ ਹੀ ਆਉਂਦੇ ਨੇ ਸਾਰੇ, ਕਿੱਥੇ ਜਾਣ ਡੇ ਤੇਰੇ ਪੈਸੇ?
ਮੈਂ ਦੱਸ ਤੇ ਦਿੱਤਾ ਵਾ, ਬਾਰ-ਬਾਰ ਦੱਸਦੀ, ਇੱਕ ਵਾਰੀ ਨਹੀਂ ਦੱਸਦੀ ਵੀ ਪੈਸੇ ਕਿੱਥੇ ਗਏ ਆ, ਇਹ ਤੁਹਾਨੂੰ ਵੀ ਪਤਾ ਵਾ, ਫਿਰ ਵੀ ਤੁਸੀਂ ਉਹੀ ਗੱਲਾਂ ਕਰਦੇ ਜੇ।
ਨਹੀਂ ਮੇਰੇ ਕੋਲ ਹੈ ਨਹੀਂ, ਸਿੱਧੀ ਜਿਹੀ ਗੱਲ ਵਾ, ਤੇ ਨਾ ਮੈਂ ਦੇਣੇ ਹੀ ਆ।
ਨਹੀਂ ਕੰਮ ਮੈਂ ਇੱਥੇ ਕਰਾਂ ਤੇ ਪੈਸੇ ਮੈਂ ਭੂਆ ਕੋਲ ਲੈਣ ਜਾਵਾਂ?
ਜਿੱਥੋਂ ਮਰਜ਼ੀ ਵਰਤ ਨਾ ਵਰਤ, ਗੱਲ ਕੋਈ ਵੀ ਹੁੰਦੀ ਆ ਤੇ ਤੂੰ ਭੂਆ ਨੂੰ ਫੋਨ ਲਾ ਦਿੰਨੀ ਆ ਵੀ ਆ ਜਾ ਸਾਡਾ ਫੈਸਲਾ ਕਰ ਜਾ ਆਣ ਕੇ। ਉਦੋਂ ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾਸਾ ਵੀ? ਉਦੋਂ ਨੀ ਤੁਹਾਨੂੰ ਸੱਸ ਦੇਖਦੀ।
ਤੇ ਮੰਮੀ ਭੂਆ ਵੀ ਇਸੇ ਘਰ ਦੀ ਕੁੜੀ ਆ ਨਾ, ਤੇ ਜੇ ਉਹ ਫੈਸਲੇ ਕਰਾ ਜਾਂਦੀ ਤੇ ਫਿਰ ਕੀ ਹੋ ਗਿਆ ਭਲਾ?
ਤੇ ਕੋਈ ਨੀ ਪੈਸੇ ਵੀ ਮੰਗ ਲੈ ਜਾ ਕੇ ਉਹਦੇ ਕੋਲ।
ਬਸ ਤੁਸੀਂ ਤੇ ਨਾ ਇੱਕੋ ਗੱਲ ਹੀ ਕਰੀ ਜਾਣੀ ਹੁੰਦੀ ਹੈ, ਭੂਆ ਨੂੰ ਸੱਦ ਲੈਂਦੀ ਹੈ।
ਆਹ
ਚਲੋ ਠੀਕ ਆ, ਹੁਣ ਮੈਂ ਭੂਆ ਨੂੰ ਨਾ ਸੱਦਿਆ ਕਰੂੰਗੀ ਤੇ ਉਧਰੋਂ ਤੁਹਾਡੇ ਪੇਕਿਆਂ ਨੂੰ ਸੱਦ ਲਿਆ ਕਰੂੰਗੀ ਤੇ ਉਧਰੋਂ ਆਪਣਿਆਂ ਨੂੰ ਸੱਦ ਲਿਆ ਕਰੂੰਗੀ।
ਨਹੀਂ ਤੂੰ ਮੇਰੇ ਪੇਕਿਆਂ ਨੂੰ ਨਾ ਹੀ ਸੱਦ ਤੂੰ, ਤੂੰ ਉਹਦੇ ਜਿਹਦੀ ਬਣੀ ਆ ਤੂੰ ਉਹਦੀ ਬਣੀ ਰਹਿ ਤੂੰ।
ਆਹ ਫਿਰ ਹਾਂ ਗੱਲ ਆ ਜਾਂਦੀ ਹੈ ਨਾ ਵੀ ਮੈਂ ਆਪਣਿਆਂ ਨੂੰ ਵੀ ਨਾ ਸੱਦਾਂ ਤੇ ਤੁਹਾਡਿਆਂ ਨੂੰ ਵੀ ਨਾ ਸੱਦਾਂ, ਤੇ ਹੁਣ ਭੂਆ ਨੂੰ ਤੇ ਸੱਦਣਾ ਹੀ ਹੁੰਦਾ ਵਾ।
ਆਹੋ ਨਹੀਂ ਤੂੰ ਆਪਣੇ ਨੂੰ ਸੱਦ ਲੈ, ਮੇਰੇ ਨੂੰ ਨਾ, ਮੈਂ ਮੇਰੇ ਨੂੰ ਤਾਂ ਬਿਲਕੁਲ ਨੀ ਸੱਦਣਾ, ਤੂੰ ਆਪਣੇ ਸੱਦ ਅੱਜ ਹੀ ਸੱਦ ਕੇ ਸੱਦ।
ਮੰਮੀ ਮੈਂ ਪਿੰਡ ਜਾਣਾ ਵਾ, ਮੈਂ ਦੇ ਦੂੰਗੀ ਹਫ਼ਤੇ ਕੁ ਤੱਕ ਤੁਹਾਨੂੰ ਪੈਸੇ।
ਮੰਮੀ ਕੋਈ ਲੋੜ ਨਹੀਂ ਹੈਗੀ ਪੈਸੇ ਦੇਣ ਦੀ। ਕੱਲ ਤੇ ਬੜੀਆਂ ਗੱਲਾਂ ਆਉਂਦੀਆਂ ਸੀ ਤੇ ਹੁਣ ਪੈਸੇ ਕਿੱਥੇ ਗਏ ਤੁਹਾਡੇ?
ਨਹੀਂ ਮੈਂ
ਸੰਦੀਪ ਗੱਲ ਤੇ ਮੈਂ ਮੰਮੀ ਨਾਲ ਕਰਨ ਡਈ ਆ, ਤੇਰਾ ਵਿੱਚ ਬੋਲਣਾ ਜ਼ਰੂਰੀ ਆ?
ਬੋਲਣਾ ਜ਼ਰੂਰੀ ਆ, ਤਾਂ ਹੀ ਬੋਲਣ ਡਈ ਆ।
ਐਸੇ ਕਰਕੇ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਦੀ ਹੈਗੀ। ਮੈਨੂੰ ਪਤਾ ਵਾ ਵੀ ਤੁਸੀਂ ਤੇ ਉਸੇ ਵੇਲੇ ਹੀ ਨਾ ਸਿਰ ਦੇ ਵਾਲਾਂ ਨੂੰ ਪੈਣਾ ਹੁੰਦਾ ਵਾ।
ਤੇ ਤੂੰ ਕਰ ਹੀ ਨਾ ਸਾਡੇ ਨਾਲ, ਤੈਨੂੰ ਕਦੋਂ ਕਹਿਣ ਡਿਆ ਵੀ ਕਰ ਸਾਡੇ ਨਾਲ?
ਮੰਮੀ ਜੇ ਮੈਂ ਉਦਾਂ ਭੂਆ ਨੂੰ ਸੱਦ ਕੇ ਉਹਦੇ ਕੋਲ ਪੈਸੇ ਲੈ ਲੈਂਦੀ ਨਾ ਤੇ ਫੇਰ ਤੁਸੀਂ ਕਹਿਣਾ ਸੀ ਵੀ ਕੀ ਗੱਲ ਅਸੀਂ ਘਰ 'ਚ ਨਹੀਂ ਸੀ, ਸਾਡੇ ਕੋਲ ਪੈਸੇ ਨਹੀਂ ਮੰਗ ਸਕਦੀ।
ਨਹੀਂ ਸਾਡੇ ਮੇ- ਮੇਰੇ ਕੋਲ ਪੈਸੇ ਆਏ ਕਿੱਥੋਂ, ਮੈਨੂੰ ਇਹ ਦੱਸ ਪਹਿਲਾਂ।
ਤੇ ਫਸਲ ਤੇ ਤੁਹਾਡੇ ਕੋਲ ਹੁੰਦੇ ਆ, ਕਿਹਦੇ ਕੋਲ ਹੁੰਦੇ ਆ?
ਬਾਕੀ ਖਰਚੇ ਕਿੱਥੋਂ ਹੋਣ ਡਏ?
ਮੰਮੀ ਬਾਕੀ ਦੇ ਖਰਚੇ ਹੋਣ ਡਏ ਆ ਤੇ ਮੈਂ ਕਿਹੜੇ ਤੁਹਾਡੇ ਕੋਲ ਲੱਖਾਂ ਮੰਗ ਲਏ ਆ, ਰੁਪਈਆ ਤੇ ਦੋ ਹਜ਼ਾਰ ਹੀ ਮੰਗਿਆ ਵਾ ਨਾ।
ਨਹੀਂ ਮੈਂ ਤੈਨੂੰ ਸਿੱਧਾ ਜਵਾਬ ਦਿੱਤਾ ਵੀ ਮੇਰੇ ਕੋਲ ਪੈਸੇ ਹੈ ਨਹੀਂ।
ਦੀਦੀ ਤੁਸੀਂ ਪਿੰਡ ਜਾਣਾ ਵਾ ਨਾ, ਸੌ ਵਾਰੀ ਜਾਓ, ਪਰ ਘਰ 'ਚ ਕਪੱਤ ਪਾ ਕੇ ਨਾ ਜਾਇਆ ਕਰੋ।
ਆਹੋ ਮੈਂ ਤੇ ਕਪਾਤੀ ਪਾਉਂਦੀ ਆ, ਹੁਣੇ ਤੂੰ ਜਾਣਾ ਹੁੰਦਾ ਨਾ ਤੇ ਮੰਮੀ ਨੇ ਨਾ ਦੋ ਹਜ਼ਾਰ ਦੀ ਬਜਾਏ ਨਾ ਪੰਜ ਹਜ਼ਾਰ ਕੱਢ ਕੇ ਦੇਣਾ ਸੀ।
ਤੇ ਘਰ ਵਾਲੇ ਦੇ ਪੈਸੇ ਹੁਣ ਕਿੱਥੇ ਗਏ ਆ?
ਨਹੀਂ ਜੇ ਉਹਨੇ ਦੋ ਤਿੰਨ ਮਹੀਨੇ ਹੋ ਗਏ ਨਹੀਂ ਪਾਏ ਤੇ ਆਖਰ ਕਾਹਦੀ ਆ ਗਈ ਆ ਭਲਾ? ਮੈਂ ਦੇ ਹੀ ਦੇਣੇ ਆ, ਰੱਖ ਤੇ ਨਹੀਂ ਲੈਣੇ।
ਨਹੀਂ ਸ- ਸਭ ਕੁਝ ਤੇਰੇ ਕੋਲ ਹੈਗਾ ਵਾ, ਇਹ ਸਾਨੂੰ ਪਰਖਣ ਦੀ ਮਾਰੀ ਤੂੰ ਆਉਣੀ ਆ ਇੱਧਰ ਨੂੰ। ਕੀ ਨੀ ਗਾ ਤੇਰੇ ਕੋਲ?
ਕੀ ਪਰਖਣਾ ਵਾ ਮੈਂ ਤਾਂ?
ਨਹੀਂ ਸਾਲ ਹੋ ਗਿਆ ਪੈਸੇ ਪਾਇਆ ਨੂੰ ਮੈਨੂੰ ਨਾ, ਸਭ ਕੁਝ ਤੇ ਤੇਰੇ ਕੋਲ ਵਾ ਤੇ ਕੀ ਇਹ ਸਾਂਭਿਆ ਤਾਂ ਤੂੰ ਹੀ ਹੈ ਨਾ।
ਨਹੀਂ ਕੀ ਪਰਖਣਾ ਵਾ ਦੱਸੋ ਸਹੀ। ਉਹਦੇ ਤੇ ਸਾਲ ਹੋ ਗਿਆ, ਉਹ ਤੇ ਦਿਖਣ ਡਏ ਆ ਵੀ ਮੈਨੂੰ ਪਾਉਂਦਾ ਵਾ, ਤੇ ਫਸਲ ਤੇ ਤੁਹਾਡੇ ਕੋਲ ਹੁੰਦੇ, ਉਹ ਦਸਾਂ ਕਿੱਲਿਆਂ ਦੇ ਕਿੱਥੇ ਜਾਂਦੇ ਆ?
ਨਾ ਆ ਘਰ ਦੀ ਤੇ ਘਰ ਦਾ ਤੁਹਾਡਾ ਖਰਚਾ ਕਿੱਥੋਂ ਤੁਰਨ ਡਿਆ ਵਾ? ਉਹ ਉਹਦੀ ਵੀ ਕਮਾਈ ਤੇ ਤੁਰਨ ਡਿਆ ਵਾ।
ਮੈਂ ਨਹੀਂ ਉਹ ਫਸ ਨਹੀਂ ਉਹ ਦਸਾਂ ਕਿੱਲਿਆਂ ਦੇ ਲੱਗ ਜਾਂਦੇ ਘਰ ਦੇ ਖਰਚੇ ਤੇ, ਕਿਹੜੇ ਮਹਿਲ ਸੱਤੇ ਆ ਤੁਸੀਂ?
ਨਾ ਲੱਗਣ, ਜਾ ਜਾ ਤੁਰੀ ਚੱਲ ਜਿੱਧਰ ਨੂੰ ਚੱਲਨੀ ਆ ਤੂੰ। ਤੈਨੂੰ ਤਾਂ ਰੋਟੀ ਨੀ ਪਾਈ ਦੀ ਜਿੰਨ ਚਿਰ ਇੱਕ ਵਾਰੀ ਕਲਾ ਕਰਨਾ ਲੈਵੇਂ ਘਰ ਦੇ ਹੋਏ ਤੂੰ।
ਆਹੋ ਕਲਾ ਤੇ ਮੈਂ ਹੀ ਕਰਦੀ ਆ, ਤੁਸੀਂ ਤੇ ਨਹੀਂ ਕਰਦੀਆਂ ਦੋਵੇਂ ਜਾਣੀਆਂ।
ਤੇ ਹੋਰ ਕੌਣ ਕਰਨ ਡਿਆ? ਤੂੰ ਤੂੰ ਨੀ ਕਰਨ ਡਈ ਤੇ।
ਇਧਰੋਂ ਆ ਜਾਂਦੀ ਦੋ ਹਜ਼ਾਰ ਰੁਪਈਆ ਦੇਈ, ਇਧਰੋਂ ਦੇਈ ਮੈਨੂੰ ਹਜ਼ਾਰ ਰੁਪਈਆ ਦੇਈ।
ਮੰਮੀ ਕੋਈ ਦਿਨ ਵੀ ਹੈਗਾ ਵਾ ਜਿਹੜਾ ਸੁੱਕਾ ਲੰਘਦਾ ਵਾ? ਇਹਦਾ ਤੇ ਰੋਜ਼ ਦਾ ਰੋਜ਼ ਦਾ ਕਪੱਤ, ਰੋਜ਼ ਦਾ ਕਪੱਤ।
ਇਹਨੇ ਤੇ ਫੜ ਕੇ ਜਾਨ ਹੀ ਖਾ ਲਈ ਆ ਫੜ ਕੇ ਇਹਨੇ ਤੇ ਕਦੇ ਪੇਕਿਆਂ ਦਾ ਪੱਜ ਮਾਰ ਲੈਂਦੀ ਤੇ ਭੂਆ ਕੋ ਜਾ ਵੜਦੀ ਆ।
ਸਭ ਕੁਝ ਮੰਮੀ ਹੈਗਾ ਵਾ ਇਹਦੇ ਕੋਲ, ਕੀ ਨਹੀਂ ਹੈਗਾ?
ਆਹ ਸਭ ਰੋਂਦੀ ਰੇ ਰੋਂਦੀ ਆ।
ਪੈਸਿਆਂ ਨੂੰ ਰੋਂਦੀ ਫਿਰਨ ਡਈ ਐ।
ਤੇ ਸਾਲ ਡੇਢ ਸਾਲ ਹੋ ਗਿਆ ਮੁੰਡਿਆ ਉਹਨੂੰ ਪੈਸੇ ਪਾਇਆ ਨੂੰ, ਇਹਨੂੰ ਪਾਉਣ ਡਿਆ, ਕਿਹਨੂੰ ਪਾਉਣ ਡਿਆ ਉਹ?
ਘਰ ਦਾ ਖਰਚਾ ਪੈਲੀ ਦੇ ਸਿਰ ਤੋਂ ਚੱਲਣ ਡਿਆ ਵਾ, ਤੇ ਜਿਹੜੇ ਉਹ ਪੈਸੇ ਆਉਂਦੇ ਆ ਉਹ ਕਿੱਥੇ ਜਾਂਦੇ ਆ?
ਆਂਦੀ ਆਂਦੀ ਦਸਾਂ ਕਿੱਲਿਆਂ ਦੇ ਪੈਸੇ ਪੈਸੇ ਕਿੱਥੇ ਜਾਣ ਡਏ ਆ?
ਆਪਣੇ ਸਾਂਭੀ ਜਾਂਦੀ ਆ। ਘਰ ਦਾ ਜਿਹੜਾ ਸੌਦਾ ਆਉਂਦਾ ਉਹ ਕਿੱਥੋਂ ਆਉਣ ਡਿਆ ਵਾ?
ਘਰ ਦਾ ਖਰਚਾ ਕੋਈ ਨੀ ਗਾ ਹੋਣ ਡਿਆ ਇੱਥੇ।
ਲੈ ਦੀਦੀ ਬੈਠੇ ਆ?
ਆ ਜਾ ਰੁਪਿੰਦਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਹੂ, ਬਹਿ ਜਾ।
ਮੈਂ ਤੇ ਉਹ ਕੂੜਾ ਸੁੱਟ ਕੇ ਆਈ ਸੀ ਤੇ ਮੈਂ ਚੱਲ ਵੇਹਨੀ ਆ, ਤੁਸੀਂ ਸਾਹਮਣੇ ਬੈਠੇ ਸੀ ਤੇ ਮੈਂ ਇੱਧਰ ਨੂੰ ਹੀ ਆ ਗਈ।
ਚੱਲ ਵਧੀਆ ਕੀਤਾ ਰੁਪਿੰਦਰ, ਤੂੰ ਆ ਗਈ ਆ।
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਆ ਵਧੀਆ, ਤੂੰ ਦੱਸ।
ਬਸ ਠੀਕ ਆ ਆਪਣਾ ਵੀ।
ਕਿੱਦਾਂ ਲਵਲੀ ਦਾ?
ਹਾਂਜੀ, ਉਹ ਵੀ ਠੀਕ ਠਾਕ ਨੇ।
ਠੀਕ ਆ। ਨੂਰ?
ਹਾਂ, ਨੂਰ ਵੀ ਟਿਊਸ਼ਨ ਤੇ ਗਿਆ ਸੀ।
ਠੀਕ ਆ।
ਹਾਂਜੀ, ਹੋਰ ਸੁਣਾਓ, ਠੀਕ ਠਾਕ ਘਰੇ?
ਹਾਂ ਠੀਕ ਆ ਘਰੇ ਵੀ, ਕੀ ਦੱਸਾਂ ਤੈਨੂੰ ਘਰ ਦਾ ਵੀ।
ਆਹੋ, ਬੜਾ ਜੀ ਕਰਨ ਡਿਆ ਸੀ ਮਿਲਣ ਨੂੰ ਤੇ ਉਹ ਮੈਂ ਕਿਹਾ ਫਿਰ ਘਰ ਚਾਚੀ ਹੋਣੀ ਆ ਤੇ ਆ ਤੁਹਾਨੂੰ ਇੱਥੇ ਵੇਖ ਲਿਆ ਬਾਹਰ ਤੇ ਚੱਲ ਇੱਥੇ ਮਿਲ ਪਈ ਆ।
ਚੱਲ ਰੁਪਿੰਦਰ, ਇਹ ਤੇ ਤੂੰ ਬਹੁਤ ਵਧੀਆ ਕੀਤਾ ਕਿ ਚੱਲ ਸਾਡੇ ਘਰ ਨਹੀਂ ਆਈ, ਪਤਾ ਤੇ ਤੈਨੂੰ ਹੈਗਾ ਹੀ ਆ ਉਹਨਾਂ ਦਾ।
ਹਾਂਜੀ।
ਨਾਲੇ ਜਿੱਦਾਂ ਉਦਣ ਹੋਈ ਸੀ ਨਾ, ਉਹਨੇ ਤੇ ਕਹਿ ਵੀ ਦੇਣਾ ਸੀ ਕਿ ਤੂੰ ਸਾਡੇ ਘਰੋਂ ਚੱਲ ਜਾ।
ਆਹੋ ਸੱਚ ਦੀਦੀ, ਮੈਨੂੰ ਵੀ ਪਤਾ ਲੱਗਾ ਸੀ ਕਿ ਖਰੇ ਪੈਲੀ ਪੁਲੀ ਦਾ ਰਫੜ ਜਿਹਾ ਪਿਆ ਵਾ ਤੇ ਭੂਆ ਜੀ ਹੁਣੀ ਵੀ ਆਏ ਸੀ ਉਦਣ, ਉਹਨਾਂ ਨੂੰ ਤੇ ਮੈਂ ਪੁੱਛਿਆ ਨਹੀਂ ਉਹੋ ਜਿਹਾ, ਤੇ ਕੀ ਗੱਲਬਾਤ ਹੋਈ ਸੀ ਉਹ?
ਰੁਪਿੰਦਰ, ਗੱਲ ਕੀ ਹੋਣੀ ਹੈ, ਤੈਨੂੰ ਪਹਿਲਾਂ ਵੀ ਪਤਾ ਹੀ ਆ ਕਿ ਜੋ ਸਾਡੇ ਘਰ ਦੇ ਵਿੱਚ ਬਣਦਾ ਸੀ। ਫਰਕ ਬਸ ਇੰਨਾ ਵਾ ਵੀ ਉਦੋਂ ਇਹ ਦੋਵੇਂ ਸੱਚੀਆਂ ਹੋ ਜਾਂਦੀਆਂ ਰਹੀਆਂ ਵੀ ਅਸੀਂ ਚੰਗੀਆਂ ਵਾ, ਪਰ ਹੁਣ ਤੇ ਤੈਨੂੰ ਪਤਾ ਲੱਗ ਹੀ ਗਿਆ ਵਾ ਨਾ ਵੀ ਕੌਣ ਚੰਗਾ ਵਾ ਤੇ ਕੌਣ ਮਾੜਾ ਵਾ। ਹੋਣਾ ਕੀ ਆ, ਇਹ ਨਾ ਮੈਨੂੰ ਧੱਕੇ ਮਾਰ-ਮਾਰ ਕੇ ਤੇ ਘਰੋਂ ਬਾਹਰ ਕੱਢਦੀਆਂ ਸੀ। ਉਹ ਤੇ ਜੇ ਨਾ ਨਾ ਦਲਜੀਤ ਆਉਂਦਾ ਤੇ ਇਹਨਾਂ ਨੇ ਤੇ ਮੈਨੂੰ ਘਰੋਂ ਬਾਹਰ ਕੱਢ ਹੀ ਦਿੱਤਾ ਸੀ। ਮੈਂ ਫਿਰ ਭੂਆ ਜੀ ਨੂੰ ਦੱਸਿਆ ਸੀ ਤੇ ਨਾਲੇ ਮੈਨੂੰ ਕਹਿੰਦੀਆਂ ਵਾ ਵੀ ਘਰ ਦੇ ਵਿੱਚੋਂ ਤੇ ਪੈਲੀ ਦੇ ਵਿੱਚੋਂ ਤੈਨੂੰ ਕੋਈ ਹਿੱਸਾ ਨਹੀਂ ਦੇਣਾ। ਭੂਆ ਜੀ ਹੁਣੀ ਤਾਂ ਆਏ ਸੀ ਤੇ ਹੁਣ ਵੀ ਨਾ ਰਹਿ ਰਹਾ ਕੇ ਨਾ ਤੀਜੇ ਹਿੱਸੇ ਤੇ ਮੰਨੀਆਂ ਵਾ ਵੀ ਤੀਜਾ ਦੇਣਾ ਵਾ। ਵੇਖੋ ਹੁਣ ਤੀਜਾ ਹਿੱਸਾ ਵੀ ਦਿੰਦੇ ਆ ਕਿ ਨਹੀਂ ਦਿੰਦੇ। ਇਹਨਾਂ ਦਾ ਕੀ ਪਤਾ ਇਹਨਾਂ ਨੇ ਕਿਹੜੇ ਵੇਲੇ ਮੁੱਕਰ ਜਾਣਾ।
ਅੱਛਾ ਦੀਦੀ, ਇੰਨਾ ਕੁਝ ਹੋ ਗਿਆ ਵਾ।
ਕੋ
ਮੈਂ ਵੀ ਨਾ ਐਵੇਂ ਪੁੱਛਿਆ ਹੀ ਨਹੀਂ ਇਹਨਾਂ ਨੂੰ, ਮੈਂ ਕਿਹਾ ਫੇਰ ਇਹਨਾਂ ਨੇ ਕਹਿਣਾ ਵਾ, ਫੇਰ ਉਹਨਾਂ ਦੀਆਂ ਗੱਲਾਂ ਵਿੱਚ ਦਖਲਅੰਦਾਜ਼ੀ ਕਰਦੀ ਆ। ਚੱਲ ਤੁਹਾਡੇ ਨਾਲ ਤੇ ਗੱਲ ਹੋਰ ਵਾ, ਤੁਸੀਂ ਤੇ ਮੇਰੀ ਮਜਬੂਰੀ ਸਮਝਦੇ ਆ ਹੁਣ, ਤੇ ਤਾਂ ਕਰਕੇ ਮੈਂ ਤੁਹਾਨੂੰ ਪੁੱਛਿਆ ਵਾ। ਤੇ ਬਾਕੀ ਇੰਨਾ ਖਲਾਰਾ ਘਰ ਪਾ ਕੇ ਬੈਠੇ ਆ ਤੇ ਤੁਸੀਂ ਭਾਜੀ ਨਾਲ ਗੱਲ ਕਰੋ ਹਾਂ, ਉਹਨਾਂ ਨੂੰ ਤੁਸੀਂ ਸੱਦੋ ਹਾਂ।
ਰੁਪਿੰਦਰ, ਮੈਂ ਉਹਨਾਂ ਨਾਲ ਕੀ ਗੱਲ ਕਰਾਂ? ਮੈਂ ਇਹ ਆਨੀ ਆ ਵੀ ਚੱਲ ਪਰਦੇਸਾਂ 'ਚ ਬੈਠੇ ਆ, ਐਵੇਂ ਟੈਨਸ਼ਨ ਲੈਣਗੇ।
ਹਾਂਜੀ।
ਮੈਂ ਤੇ ਤਾਂ ਨਹੀਂ ਕੋਈ ਗੱਲ ਦੱਸਦੀ ਹੈਗੀ, ਪਰ ਨਾ ਇਹ ਦਿਨੋਂ ਦਿਨ ਨਾ ਗੱਲ ਵਧਾਈ ਜਾਂਦੇ ਆ।
ਚੱਲ ਕੋਈ ਗੱਲ ਨਹੀਂ ਦੀਦੀ, ਹੁਣ ਗੱਲ ਜੇ ਕਰੋਗੇ ਤੇ ਫੇਰ ਤੁਹਾਡੀ ਕੋਈ ਗੱਲ ਦਾ ਮਸਲਾ ਹੱਲ ਹੋਊਗਾ। ਐਦਾਂ ਕੀ ਆ, ਕਿੱਦਾਂ ਤੁਸੀਂ ਆਪਣਾ ਔਖਾ ਟਾਈਮ ਕੱਢਣ ਦੇ ਆ।
ਰੁਪਿੰਦਰ, ਇਹ ਤੇ ਹੈ ਹੀ ਆ, ਤੇ ਮੈਂ ਨਾ ਇੱਧਰ ਵੀ ਤਾਂ ਹੀ ਆ ਕੇ ਬੈਠੀ ਆ। ਅੱਜ ਦੀ ਇਹਨਾਂ ਦੀ ਸੁਣ ਲਾ ਕਿ ਅ- ਹੋਣਾ ਕੀ ਸੀ, ਹਵੇਲੀ ਦਾ ਨਾ ਸਾਰਾ ਕੰਮ ਮੈਂ ਕਰਦੀ ਆ, ਘਰ ਵੀ ਜੋ ਭਾਂਡਾ ਸੰਨਾ ਹੁੰਦਾ ਵਾ ਨਾ ਇਹਨਾਂ ਨੇ ਮੇਰੇ ਸਿਰ ਤੇ ਸੁੱਟਿਆ ਵਾ।
ਕੀ ਹੋਇਆ? ਹਾਂਜੀ।
ਤੇ ਚਲੋ ਮੈਂ ਕਰ ਵੀ ਦਿੰਨੀ ਆ ਵੀ ਕਲਾ ਨਾ ਪਵੇ। ਜੇ ਮੈਂ ਹਵੇਲੀਓਂ ਗਈ ਨਾ ਸਾਰਾ ਕੰਮ ਕਰਕੇ ਤੇ ਮੈਡਮ ਨੇ ਆਪ ਰੋਟੀ ਪਾਣੀ ਖਾ ਲਿਆ, ਭਾਂਡੇ ਉੱਦਾਂ ਹੀ ਪਏ।
ਆਹੋ। ਅੱਛਾ।
ਤੇ ਮੈਂ ਵੇਖਿਆ ਤੇ ਰੋਟੀ ਹੈ ਹੀ ਨਾ, ਮੇਰੇ ਜੋਗੀ ਇਹਨੇ ਪਕਾਈ ਨਾ।
ਅੱਛਾ।
ਜੇ ਮੈਂ ਮੁੜ ਕੇ ਇਹਨੂੰ ਪੁੱਛਿਆ ਤੇ ਗਾੜੀਓਂ ਲੜਨ ਲੱਗ ਪਈ, ਮੈਂ ਤੁਹਾਡੀ ਰੋਟੀ ਨਹੀਂ ਆ ਪਕਾਉਣੀ, ਤੁਸੀਂ ਆਪਣੀ ਪਕਾਓ ਨਾ ਪਕਾਓ। ਬੜੀਆਂ ਇਹਨੇ ਵੱਧ ਘੱਟ ਕੀਤੀਆਂ। ਮੈਂ ਫਿਰ ਗਾੜੀਓਂ ਇਹ ਕਿਹਾ ਵੀ ਚੱਲ ਠੀਕ ਆ, ਰੋਟੀ ਮੈਂ ਪਕਾ ਲੂੰਗੀ, ਪਰ ਇਹ ਆ ਵੀ ਜਿਹੜੇ ਭਾਂਡੇ ਆ ਨਾ ਉਹ ਵੀ ਫਿਰ ਆਪਣੇ ਮਾਂਜਿਆ ਕਰੋ, ਮੈਂ ਕਿਉਂ ਮਾਂਜਾਂ?
ਹੂੰ। ਆਹੋ।
ਫਿਰ ਕਹਿੰਦੀ ਵੀ ਉਹ ਕੰਮ ਤੁਸੀਂ ਕਰਨਾ ਵਾ।
ਨਹੀਂ ਦੀਦੀ, ਜਦੋਂ ਉਹ ਇੰਨੀਆਂ ਗੱਲਾਂ ਬਾਤਾਂ ਕਰਦੇ ਆ ਤੇ ਤੁਸੀਂ ਚੁੱਪ ਕਰਕੇ ਅੱਡ ਬਾਰੇ ਹੋ ਜਾਓ ਆਪਣੇ। ਉਹ ਸਗੋਂ ਦੋਵੇਂ ਜੀ ਖਾਂਦੇ ਆ, ਤੁਸੀਂ ਇਕੱਲੇ ਜਾਣੇ ਆ।
ਰੁਪਿੰਦਰ, ਮੈਂ ਤੇ ਇੰਨਾ ਕਦੀ ਸੋਚਿਆ ਹੀ ਨਹੀਂ ਆ। ਮੈਂ ਤੇ ਇਹ ਆਨੀ ਆ ਵੀ ਚੱਲ ਸਾਰੇ ਇੱਕੋ ਪਰਿਵਾਰ ਵਾ ਤੇ ਰਲ ਮਿਲ ਕੇ ਰਹੀਏ।
ਹੈ ਤੇ ਸਹੀ ਆ ਦੀਦੀ, ਪਰ ਹੈ ਨਹੀਂ ਕੋਈ ਵੀ ਮੰਨਦਾ ਅੱਜ ਕੱਲ੍ਹ। ਤੁਹਾਨੂੰ ਪਤਾ ਤੇ ਸਹੀ ਜਿੱਦਾਂ ਦਾ ਜ਼ਮਾਨਾ ਚੱਲਣ ਡਿਆ ਵਾ।
ਚਲੋ ਕੋਈ ਨਹੀਂ, ਵੇਖਦੇ ਆ। ਮੈਂ ਇਹੋ ਸੋਚਦੀ ਆ ਵੀ ਚੱਲ ਇਹ ਆ ਹੀ ਜਾਣ ਤੇ ਆਪੇ ਆ ਕੇ ਜਿਹੜੀ ਗੱਲ ਕਰਨੀ ਆ ਕਰ ਲੈਣ। ਐਦਾਂ ਤੇ ਇਹ ਇਕੱਲੀ ਨੂੰ ਮੈਨੂੰ ਵਾਰੇ ਵੀ ਨਹੀਂ ਆਉਣ ਦਿੰਦੇ ਹੈਗੇ।
ਪਤਾ ਨਾ ਗੱਲ ਕੀ ਆ, ਉਹ ਤਾਂ ਹੁਣ ਦੋਵੇਂ ਜੀ ਆ, ਉਹ ਤੇ ਇੱਕ ਪਾਸੇ ਹੋ ਜਾਂਦੇ ਆ ਤੇ ਮੈਨੂੰ ਜਾਪਦਾ ਚਾਚੀ ਜਿਹੜੇ ਆ ਉਹ ਵੀ ਉਹਨਾਂ ਵੱਲ ਹੀ ਹੋਣੇ ਆ, ਉਹ ਤੁਹਾਡੀ ਗੱਲ ਤਾਂ ਸੁਣਦੇ ਨਹੀਂ ਹੋਣੇ।
ਨੀ ਚਾਚੀ ਨੂੰ ਤੇ ਇੰਨਾ ਇਹਨੇ ਮਗਰ ਲਾਇਆ ਵਾ ਨਾ ਵੀ ਜਿਹੜਾ ਕੋਈ ਹਿਸਾਬ ਹੀ ਨਹੀਂ। ਉਹ ਵੀ ਬਸ ਨਾ ਸੰਦੀਪ ਸੰਦੀਪ ਹੀ ਕਰਦੀ ਹੈ।
ਚੱਲ ਕੋਈ ਗੱਲ ਨਹੀਂ ਆ ਦੀਦੀ, ਕਿੰਨਾ ਕੁ ਚਿਰ ਵਾ, ਅਕਸਰ ਕਿਤੇ ਨਾ ਕਿਤੇ ਤਾਂ ਬੰਦਾ ਘੁੰਮਦਾ ਹੀ ਆ, ਕਿੰਨਾ ਕੁ ਚਿਰ ਏਦਾਂ ਲੰਘਣਾ ਆ। ਬਾਕੀ ਕੋਈ ਗੱਲ ਨਹੀਂ ਆ ਦੀਦੀ, ਫਿਕਰ ਨਾ ਕਰਿਆ ਕਰੋ, ਮਨ ਦੇ ਵਿੱਚ ਨਾ ਕੋਈ ਵੀ ਗੱਲ ਲਿਆਇਆ ਕਰੋ। ਔਖੇ ਸੌਖੇ ਟਾਈਮ ਤੇ ਬੰਦੇ ਦੇ ਨਿਕਲ ਹੀ ਜਾਂਦੇ ਆ, ਅਕਸਰ ਗੱਲਾਂ ਹੀ ਚੇਤੇ ਰਹਿ ਜਾਂਦੀਆਂ ਵਾ ਨਾ। ਤੇ ਕੋਈ ਗੱਲ ਨਹੀਂ ਆ, ਕਰ ਲੈਣ ਦਿਓ ਤੁਸੀਂ ਜੋ ਕਰਦੇ ਆ।
ਰੁਪਿੰਦਰ, ਮੈਂ ਵੀ ਤਾਂ ਹੀ ਚੁੱਪ ਵਾਂ, ਨਹੀਂ ਤੇ ਮੈਨੂੰ ਕਿਹੜਾ ਬੋਲਣਾ ਨਹੀਂ ਗਾ ਆਉਂਦਾ। ਪਰ ਮੈਂ ਕਹਿੰਦੀ ਆ ਵੀ ਚਲੋ ਕੋਈ ਗੱਲ ਨਹੀਂ, ਟਾਈਮ ਨਿਕਲ ਜੇ ਬਸ।
ਚੱਲ ਠੀਕ ਆ ਦੀਦੀ, ਮੈਂ ਵੀ ਜਾਵਾਂ ਹੁਣ, ਨੂਰ ਵੀ ਆਉਣ ਵਾਲਾ, ਉਹਨੇ ਫੇਰ ਆ ਕੇ ਵੇਖਣਾ ਵਾ, ਘਰ ਹੈ ਨਹੀਂ ਆ।
ਚੱਲ ਠੀਕ ਆ ਰੁਪਿੰਦਰ।
ਕੋਈ ਨਹੀਂ, ਫੇਰ ਆਏ ਆਏ ਘਰ ਨੂੰ ਆਇਓ ਤੁਸੀਂ।
ਕੋਈ ਨਹੀਂ ਰੁਪਿੰਦਰ, ਆਉਂਗੀ ਮੈਂ।
ਹਾਂ ਚਲੋ ਠੀਕ ਆ ਹੈਂ।
ਚੰਗਾ। ਚੱਲ ਇਹ ਵੀ ਵਿਚਾਰੀ ਨਾ ਇੱਥੇ ਬਹਿ ਗਈ ਆ ਘੜੀ ਤੇ ਮੇਰਾ ਵੀ ਮਨ ਹੌਲਾ ਹੋ ਗਿਆ।
ਹਾਏ ਹਾਏ, ਉੱਠਿਆ ਤੇ ਮੇਰੇ ਕੋਲ ਪਹਿਲਾਂ ਹੀ ਨਹੀਂ ਸੀ ਜਾਣ ਡਿਆ। ਆ ਲਵਲੀ ਦਾ ਫੋਨ ਆ ਗਿਆ ਨਾ, ਉਹਨੇ ਤਾਂ ਮੈਨੂੰ ਹੋਰ ਫਿਕਰ ਚ ਪਾਤਾ ਵਾ। ਪਤਾ ਨਹੀਂ ਅੰਤਰਾ ਕੀ ਚੱਕਰ ਚੱਲਣ ਡਿਆ ਵਾ। ਜੇ ਇਹਨਾਂ ਨਾਲ ਗੱਲ ਕੀਤੀ, ਇਹਨਾਂ ਮੇਰੇ ਗਲ ਹੀ ਪੈ ਜਾਣਾ ਵਾ। ਤੂੰ ਉਹਨਾਂ ਦਾ ਫਿਕਰ ਕਰਦੀ ਰਹਿੰਦੀ ਤੇ ਮੰਜੇ ਤੇ ਪਈ ਆ। ਕੀ ਕਰਾਂ ਹੁਣ, ਸਮਝ ਨਹੀਂ ਆਉਣ ਡਈ ਕੁਛ। ਤੇ ਇਹਨਾਂ ਨੂੰ ਵੀ ਦੱਸਣਾ ਹੀ ਪੈਣਾ ਵਾ, ਪੁੱਛਣਾ ਤੇ ਹੈ ਹੀ ਆ ਇਹਨਾਂ ਨੇ, ਪਰ ਸਰੀਰ ਕੰਮ ਨਹੀਂ ਕਰਨ ਡਿਆ ਹੁਣ ਮੇਰਾ।
ਰਮਨ, ਓ ਰਮਨ, ਉੱਠ, ਕੀ ਗੱਲ ਹੋਈ ਆ?
ਹਾਂਜੀ। ਸਰੀਰ ਜਿਹਾ ਨਹੀਂ ਠੀਕ, ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ, ਕੰਮ ਕੁਮ ਕਰਕੇ ਤੇ ਲੰਮੇ ਪੈ ਗਈ ਆ।
ਚੱਲ ਫਿਰ ਦਵਾਈ ਲਾਈਏ।
ਦਵਾਈ ਤੇ ਹੈਗੀ ਸੀ ਬੀਪੀ ਵਾਲੀ, ਮੈਂ ਖਾ ਲਈ ਆ।
ਹਾਂ,
ਕੋਈ ਗੱਲ ਨਹੀਂ, ਪੈ ਜਾਂਦਾ ਵਾ ਫਰਕ। ਹੁਣ ਦਵਾਈ ਖਾਧੀ ਆ ਜੇ, ਹੌਸਲੇ ਨਾਲ ਹੀ ਫਰਕ ਪੈਣਾ ਵਾ।
ਕੋਈ ਪੇਕੇ ਵੱਲੋਂ ਤਾਂ ਨਹੀਂ ਕੋਈ ਫਾਲਟ ਤੈਨੂੰ?
ਉਹ ਨਹੀਂ ਨਹੀਂ, ਉਧਰੋਂ ਕੀ ਹੋਣਾ ਵਾ, ਹੁਣ ਸਰੀਰ ਨੂੰ ਢਿੱਲ ਮੱਠ ਤੇ ਹੋਈ ਜਾਂਦੀ ਆ, ਤੁਸੀਂ ਝੱਟ ਹੀ ਡੈ ਪੈਂਦੇ ਜੇ।
ਹਾਂ ਰਮਨ, ਜਦੋਂ ਮੈਂ ਘਰੋਂ ਗਿਆ ਵਾਂ ਉਦੋਂ ਤੂੰ ਚੰਗੀ ਭਲੀ ਸੀ ਤੇ ਯਕਦਮ ਕਹਦਾ ਨਾ ਬੀਪੀ ਵੱਧ ਗਿਆ। ਕੋਈ ਨਾ ਕੋਈ ਗੱਲ ਤੇ ਹੈ ਹੀ ਆ। ਮੈਨੂੰ ਤਾਂ ਲੱਗਦਾ ਤੈਨੂੰ ਨਾ ਫੋਨ ਫਾਨ ਆਇਆ ਲੱਗਦਾ ਉੱਥੋਂ ਫੇਰ।
ਹੁਣ ਆ ਤੁਸੀਂ ਮੇਰੇ ਦੁਆਲੇ ਹੀ ਆ, ਪਰ ਮੈਂ ਗੱਲ ਤੁਹਾਨੂੰ ਦੱਸ ਦਿੰਨੀ ਆ।
ਦੱਸੋ
ਲਵਲੀ ਦਾ ਫੋਨ ਆਇਆ ਸੀ।
ਕੀ ਕਹਿੰਦਾ ਹੁਣ?
ਕਹਿਣਾ ਕੁਣਾ ਕੀ ਆ, ਹੁਣ ਤੁਹਾਨੂੰ ਪਤਾ ਹੀ ਆ ਜਦੋਂ ਘਰ ਦੇ ਵਿੱਚ ਏਡੀਆਂ ਵੱਡੀਆਂ ਗੱਲਾਂ ਹੋ ਜਾਣ ਫਿਰ ਮਨ ਨਹੀਂ ਮਿਲਦਾ ਹੁੰਦਾ। ਕਹਿਣ ਡਿਆ ਸੀ ਫਿਰ ਰੁਪਿੰਦਰ ਕਰਦ ਫੜ ਕੇ ਤੇ ਕਹਿੰਦੀ ਸੀ ਮੈਂ ਆਪਣਾ ਆਪ ਖਤਮ ਕਰ ਲੈਣਾ ਵਾ। ਉਹੋ ਹੀ ਫਿਕਰ ਜਿਹਾ ਲੱਗਾ ਵਾ ਵੀ ਚੱਲ ਆਪਣੇ ਘਰ ਵਸਣ ਰਸਣ ਡਏ ਸੀਗੇ, ਜੇ ਉਹਨੇ ਇਹੋ ਜਿਹਾ ਕੰਮ ਕਰ ਲਿਆ ਫੇਰ ਸਿਆਪਾ ਪੈ ਜਾਣਾ ਵਾ। ਹੁਣ ਦੂਜੇ ਥਾਂ ਤੇ ਕੀਤਾ ਵਾ ਤੇ ਤੀਜੇ ਥਾਂ ਕਿੱਥੇ ਕਰਨਾ ਵਾ। ਕੁੜੀ ਨੂੰ ਵੀ ਥੋੜੀ ਜਿਹੀ ਅਕਲ ਕਰਨੀ ਚਾਹੀਦੀ ਆ ਵੀ ਕੋਈ ਗੱਲ ਨਹੀਂ, ਕੁੱਟ ਵੱਟ ਕੇ ਮੈਂ ਆਪਣਾ ਟਾਈਮ ਕੱਢਾਂ ਹੁਣ।
ਤੇ ਘਰ ਕਿਹੜੀ ਗੱਲੋਂ ਮਾਰਨੇ ਲੱਗੀ ਸੀ? ਕੋਈ ਨਾ ਕੋਈ ਗੱਲ ਤੇ ਹੋਈ ਹੋਊਗੀ।
ਹਾਏ ਹਾਏ, ਕਰਦ ਕਿਹੜੀ ਗੱਲੋਂ ਮਾਰਨੀ ਆ।
ਹਾਂ,
ਲਵਲੀ ਨਾ ਨਾ ਤੇ ਸਵਾਦ ਨਾਲ ਉਹਨੂੰ ਬੁਲਾਉਂਦਾ ਹੀ ਆ ਤੇ ਨਾ ਉਹਦੇ ਹੱਥ ਦਾ ਰੋਟੀ ਪਾਣੀ ਖਾਂਦਾ ਵਾ। ਅਸਲ ਦੇ ਵਿੱਚ ਹੈ ਤੇ ਉਹ ਵੀ ਆਪਣੇ ਥਾਂ ਸੱਚਾ ਵਾ। ਜਦੋਂ ਏਡਾ ਵੱਡਾ ਕੰਮ ਹੋਇਆ ਵਾ ਨਾ, ਬੰਦੇ ਦਾ ਮਨ ਡਰ ਜਾਂਦਾ ਵਾ ਵੀ ਇਹ ਨਾ ਹੋਵੇ ਵੀ ਕੱਲ ਨੂੰ ਮੈਨੂੰ ਵੀ ਕੁਝ ਪਾ ਕੇ ਦੇ ਦੇ ਤੇ ਮੇਰੀ ਵੀ ਫੱਟੀ ਪੋਚ ਦੇ।
ਰਮਨ, ਐਡੀ ਵੱਡੀ ਗਲਤੀ ਕਰਕੇ ਉਹ ਮਾਫੀ ਮੰਗੀ, ਸਾਰੇ ਕੰਮ ਹੋ ਗਏ ਆ, ਤੇ ਜੇ ਉਹਨੇ ਇਹੋ ਕੰਮ ਕਰਨਾ ਸੀ ਤੇ ਫੇਰ ਉਹਨੇ ਆਉਣਾ ਸੀ। ਉਹ ਵੀ ਫਿਰ ਆਪਣੇ ਥਾਂ ਸੱਚੀ ਆ, ਵੀ ਜਦੋਂ ਉਹਨੂੰ ਕਿਸੇ ਨੇ ਕਮਾਉਣਾ ਬੁਲਾਉਣਾ ਨਹੀਂ ਤੇ ਉਹਨੇ ਫਿਰ ਮਰਨਾ ਹੀ ਆ।
ਚੱਲ ਕੋਈ ਨਹੀਂ, ਬੰਦੇ ਨੂੰ ਗੁੱਸਾ ਹੁੰਦਾ ਹੀ ਆ, ਦੋ ਚਾਰ ਦਿਨ ਖਲੋਵੇ, ਇਹਦੇ ਨਾਲ ਹੀ ਕੂਣਾ, ਹੋਰ ਉਹਨੇ ਕਿਹਦੇ ਨਾਲ ਕੂਣਾ ਵਾ? ਘਰ ਵਿੱਚ ਕਿਹੜੇ ਪੰਜ ਸੱਤ ਜੀ ਆ ਵੀ ਹੋਰ ਕਿਸੇ ਲਾਗੇ ਬਹਿਣਾ ਵਾ? ਇਹੋ ਮਾਂ ਪੁੱਤ ਹੀ ਆ ਲਾਗੇ, ਇਹਨਾਂ ਨੇ ਗੱਲਾਂ ਬਾਤਾਂ ਕਰਨੀਆਂ ਵਾ। ਇਹ ਤਾਂ ਹੁਣ ਆਂਦੀ ਆ ਵੀ ਪਹਿਲਾਂ ਵਾਂਗੂ ਦਿਨ ਹੋਣ ਤੇ ਪਹਿਲਾਂ ਵਰਗੀ ਗੱਲ ਨੀ ਗੀ ਬਣਨੀ।
ਉਹ ਚੱਲ ਕਵਾਏ ਬੁਲਾਵੇ ਨਾ, ਰੋਟੀ ਪਾਣੀ ਤੇ ਉਹਦੇ ਹੱਥ ਦਾ ਖਾਵੇ।
ਚਲੋ ਕੋਈ ਗੱਲ ਨੀ, ਸਮਝਾਉਂਗੀ ਉਹਨੂੰ, ਹੋਰ ਫਿਰ ਕੀ ਕਰਨਾ।
ਬਾਕੀ ਅਸੀਂ ਆਪਣੀ ਜ਼ਿੰਮੇਵਾਰੀ ਤੇ ਛੱਡ ਕੇ ਆਏ ਆ, ਜੇ ਕੋਈ ਗੱਲਬਾਤ ਹੋਊਗੀ ਤੇ ਸਾਨੂੰ ਦੱਸੇ ਵੀ ਫੁੱਫੜ ਜੀ ਮੈਨੂੰ ਤੰਗ ਕਰਦੀ ਆ।
ਜਿਹੜੀ ਗੱਲ ਹੋਈ ਉਹ ਤਾਂ ਉਹਨੇ ਵਿਚਾਰੇ ਨੇ ਦੱਸਤੀ ਆ ਵੀ ਜੇ ਇਹਨੇ ਕੁਛ ਕਰ ਲਿਆ ਤਾਂ ਫਿਰ ਮੈਂ ਕੀ ਕਰੂੰਗਾ। ਹੁਣ ਮੈਂ ਵੀ ਉਹਨੂੰ ਕੀ ਜਵਾਬ ਦੇਵਾਂ?
ਚੱਲ ਕੋਈ ਗੱਲ ਨਹੀਂ, ਉਹ ਮੈਂ ਮੰਨਦਾ ਵਾਂ, ਚੱਲ ਉਹਨੇ ਗਲਤੀ ਕਰਤੀ ਆ, ਫੇਰ ਉਹਨੇ ਮਾਫੀ ਮੰਗ ਲਈ, ਸਾਰੇ ਕੰਮ ਕਰ ਲਏ ਆ। ਹੁਣ ਬਾਰ-ਬਾਰ ਉਹਨੇ ਉਹ ਕੰਮ ਥੋੜਾ ਕਰੀ ਜਾਣਾ ਵਾ। ਚੱਲ ਜੇ ਅਸੀਂ ਕਹਿ ਕੇ ਆਏ ਸੀ ਵੀ ਤੂੰ ਚਾਚੀ ਘਰ ਨਹੀਂ ਜਾਣਾ, ਉਹ ਗਈ ਮੁੜ ਕੇ? ਜੇ ਗਈ ਆ ਤੇ ਦੱਸ।
ਉਹ ਗਈ ਤੇ ਨੀ ਗੀ, ਮੈਂ ਵੀ ਉਹਨੂੰ ਸਮਝਾਇਆ ਸੀ, ਮੈਂ ਕਿਹਾ ਵੀ ਵੇਖ ਲਾ ਤੇਰੇ ਘਰ ਦਾ ਬੇੜਾ ਗਰਕ ਅੱਗੇ ਉਹਨੇ ਕੀਤਾ ਵਾ, ਹੁਣ ਇਹ ਨਾ ਹੋਵੇ ਵੀ ਲਵਲੀ ਚੱਲ ਜਾ ਡਿਊਟੀ ਤੇ ਤੇ ਉਹਦੇ ਨਾਲ ਗੱਲਾਂ ਕਰਦੀ ਰਵੇ। ਆਉਂਦੀ ਹੁੰਦੀ ਆ ਨਾ ਤੇ ਗੇਟ ਨਾ ਖੋਲਿਆ ਕਰ, ਚੁੱਪ ਕਰਕੇ ਆਪਣੇ ਅੰਦਰ ਕੰਮ ਕਰਦੀ ਰਹੀ। ਕਹਿੰਦੀ ਤੇ ਹੈਗੀ ਸੀ ਵੀ ਭੂਆ ਜੀ ਨਹੀਂ ਹੁਣ ਨੀ ਮੈਂ ਉਹਨੂੰ ਮੂੰਹ ਲਾਉਂਦੀ, ਤੇ ਗਾੜੀ ਹੁਣ ਰੱਬ ਜਾਣੇ ਵੀ ਕੀ ਬਣ ਡਿਆ ਵਾ, ਮੈਨੂੰ ਤੇ ਆਪ ਸਮਝ ਨਹੀਂ ਆਉਂਦੀ, ਸਰੀਰ ਤੇ ਮੇਰਾ ਅੱਗੇ ਨਹੀਂ ਠੀਕ ਆ।
ਰਮਨ ਉਹ ਕਿਹੜੀ ਨਿਆਣੀ ਆ, ਉਹਨੂੰ ਨਹੀਂ ਪਤਾ ਮੈਂ ਆਪਣਾ ਘਰ ਵਸਾਉਣਾ ਵਾ।
ਜੇ ਕੋਈ ਗਲਤੀ ਹੋਊਗੀ ਤੇ ਲਵਲੀ ਸਾਨੂੰ ਦੱਸੇ ਤਾਂ ਸਹੀ ਵੀ ਫੁੱਫੜ ਜੀ ਆਹ ਕੰਮ ਗਲਤ ਕੀਤਾ ਇਹਨੇ, ਤੇ ਚੱਲ ਉਹਨੂੰ ਸਮਝਾ ਕੇ ਆਵਾਂਗੇ। ਅਬਲ ਤੇ ਉਹਨੇ ਕਰਨਾ ਹੀ ਨਹੀਂ ਇਹ ਕੰਮ, ਇਹ ਤੈਨੂੰ ਮੈਂ ਦੱਸਦਾ। ਮੈਨੂੰ ਨਾਲੇ ਉਹਨੂੰ ਪੇਕਿਆਂ ਦਾ ਵੀ ਡਰ ਵਾ, ਜੋਬਨ ਨੇ ਉਹਨੂੰ ਦਬਕਾ ਮਾਰਿਆ ਵਾ ਵੀ ਜੇ ਮੁੜ ਕੇ ਇਹੋ ਜਿਹਾ ਕੰਮ ਕਰਕੇ ਆਈ ਨਾ ਤੇ ਮੈਂ ਨਹੀਂ ਇੱਥੇ ਵੰਡ ਦੇਣਾ, ਤੇ ਅਜੇ ਵੀ ਕਰੂਗੀ ਉਹ ਇਦਾਂ ਦੇ ਕੰਮ।
ਉਹ ਤਾਂ ਤੁਹਾਡੀ ਗੱਲ ਮੈਂ ਮੰਨਦੀ ਆ, ਭਰਜਾਈ ਨੇ ਵੀ ਮੇਰੇ ਨਾਲ ਗੱਲਾਂ ਕੀਤੀਆਂ ਸੀ ਵੀ ਭੂਆ ਜੀ ਅਸੀਂ ਨੀ ਇਹਨੂੰ ਰੱਖ ਸਕਦੇ, ਦੂਜੇ ਥਾਂ ਤਾਂ ਅੱਗੇ ਵਿਆਹੀ ਆ, ਹੁਣ ਜੇ ਮੂੰਹ ਚੁੱਕ ਕੇ ਫੇਰ ਆ ਜੂਗੀ ਤੀਜੇ ਥਾਂ ਅਸੀਂ ਕਿੱਥੇ ਕਰਨਾ ਵਾ। ਪਰ ਇਹ ਤਾਂ ਦਿਮਾਗ ਇਹਦਾ ਕੰਮ ਕਰਨਾ ਚਾਹੀਦਾ ਨਾ ਵੀ ਆਪਣਾ ਘਰ ਮੈਂ ਕਿੱਦਾਂ ਜੋੜਨਾ ਵਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਲਵਲੀ ਨਾਲ ਫੋਨ ਤੇ ਗੱਲ ਕਰਦਾ ਵੀ ਗੱਲ ਹੋਈ ਕੀ ਆ। ਇਹ ਤਾਂ ਤੂੰ ਸੁਣੀ ਸੁਣਾਈ ਗੱਲ ਕਰੀ ਜਾਣ ਡਈ ਆਪੇ ਹੀ।
ਚੱਲ ਜੇ ਤੁਸੀਂ ਫੋਨ ਕਰੋਗੇ ਤਾਂ ਉਹਨੂੰ ਸਮਝਾ ਦਿਓ ਵੀ ਹੁਣ ਰੋਟੀ ਪਾਣੀ ਇੰਨੇ ਹੀ ਬਣਾਉਣਾ ਵਾ ਤੇ ਕੋਈ ਗੱਲ ਨੀ ਤੂੰ ਖਾਇਆ ਕਰ ਤੇ ਮਾੜਾ ਮੋਟਾ ਇਹਨੂੰ ਖਵਾਇਆ ਬੁਲਾਇਆ ਵੀ ਕਰ। ਜੇ ਇਹਨੇ ਕੁਝ ਕਰ ਲਿਆ ਨਾ ਫਿਰ ਹੋਰ ਸਿਆਪਾ ਪਊਗਾ, ਫਿਰ ਕਿੱਧਰ ਨੂੰ ਜਾਵਾਂਗੇ। ਟੱਬਰ ਤਾਂ ਅੱਗੇ ਸਾਰਾ ਖਤਮ ਹੋ ਗਿਆ ਵਾ, ਅੱਗੇ ਕੀ ਰਹਿ ਗਿਆ ਉੱਥੇ।
ਨਹੀਂ ਤੁਸੀਂ ਆਉਣਾ ਕਦੋਂ ਆ? ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਹੈਗੀ, ਜਦੋਂ ਇੱਕ ਅੱਧਾ ਜੀ ਮਰ ਜੂਗਾ ਘਰ ਦੇ ਵਿੱਚ। ਮੈਨੂੰ ਨਹੀਂ ਪਤਾ ਵੀ ਤੁਹਾਨੂੰ ਛੁੱਟੀ ਕਦੋਂ ਮਿਲਣੀ ਆ ਕਦੋਂ ਨਹੀਂ ਮਿਲਣੀ ਹੈਗੀ। ਇੱਕੋ ਬਹਾਨਾ ਵਾ ਬਸ ਤੁਹਾਡੇ ਕੋਲ। ਕਿੰਨਾ ਕੁ ਜਰੀ ਜਾਵਾਂ ਮੈਂ? ਹੁਣ ਤੇ ਅਗਲੇ ਰੋਟੀ ਵੀ ਨਹੀਂ ਦੇਣ ਡੇ, ਰੋਟੀਆਂ ਵੀ ਜਵਾਬ ਹੋ ਗਿਆ ਵਾ। ਤੁਹਾਡੇ ਬਸ ਇਹੋ ਹੀ ਬਹਾਨੇ ਰਹਿੰਦੇ ਆ। ਰੋਟੀ ਤੋਂ ਕਾਹਦੀ ਗੱਲ ਹੋਣੀ ਸੀ? ਹਵੇਲੀ ਦਾ ਸਾਰਾ ਕੰਮ ਕਰਕੇ ਆਈ ਸੀ ਤੇ ਅਗਲੀ ਨੇ ਆਉਂਦਿਆਂ ਨੂੰ ਲੰਗਰ ਵੀ ਨਹੀਂ ਸੀ ਪਕਾਇਆ ਵੀ ਰੋਟੀ ਪਕਾ ਕੇ ਰਾਤ ਦਾ ਆ ਕੇ ਖਾ ਲੂਗੀ। ਤੇ ਮੈਂ ਕਿਹਾ ਸੀ ਉਹਨੂੰ, ਲੜਨ ਪੈਂਦੀ ਉਹ ਗਾੜੀਆਂ, ਕਹਿੰਦੀ ਮੈਂ ਨਹੀਂ ਪਕਾਉਣੀ, ਆਪੇ ਪਕਾਓ ਤੇ ਆਪੇ ਖਾਓ। ਮੇਰੇ ਕੋਲ ਨੀਗਾ ਉਹਨਾਂ ਨਾਲ ਵਾਰੇ ਆਇਆ ਜਾਂਦਾ, ਠੀਕ ਆ ਨਾ? ਜੇ ਉਹ ਆਇਆ ਸੀ, ਉਹ ਵੀ ਆ ਕੇ ਤੇ ਮੈਨੂੰ ਹੀ ਪੈਣ ਡਿਆ ਸੀ, ਤੇਰੀ ਲੜਾਈ ਰਹਿੰਦੀ ਆ, ਤੇਰਾ ਕਪੱਤ ਰਹਿੰਦਾ ਘਰ ਦੇ ਵਿੱਚ। ਅੱਗੇ ਵੀ ਮੈਂ ਕਦੀ ਬੋਲੀ ਸੀ? ਮੈਂ ਤੇ ਚੁੱਪ ਕਰਕੇ ਆਪਣਾ ਟਾਈਮ ਕੱਢਦੀ ਰਹੀ ਆ ਨਾ। ਮੈਂ ਤੁਹਾਨੂੰ ਇੱਕੋ ਗੱਲ ਹੀ ਦੱਸ ਦਿੱਤੀ ਆ ਵੀ ਮੇਰੇ ਕੋਲ ਹੁਣ ਬਰਦਾਸ਼ਤ ਨੀਗਾ ਹੁੰਦਾ ਹੈਗਾ। ਜੇ ਤੇ ਤੁਸੀਂ ਆਉਣਾ ਵਾ ਤਾਂ ਵੀ ਦੱਸ ਦਿਓ, ਜੇ ਅਜੇ ਨਹੀਂ ਨਾ ਆਉਣਾ ਤੇ ਮੈਂ ਫਿਰ ਇੱਥੋਂ ਚੱਲ ਜਾਂਦੀ ਆ, ਮੈਂ ਪਿੰਡ ਚੱਲ ਜਾਂਦੀ ਆ, ਤੇ ਜਦੋਂ ਤੁਸੀਂ ਆ ਜਾਓਗੇ ਨਾ ਉਦੋਂ ਆ ਕੇ ਇਹਨਾਂ ਨਾਲ ਗੱਲਬਾਤ ਕਰ ਲਿਓ ਤੇ ਫਿਰ ਮੈਨੂੰ ਲੈ ਆਇਓ। ਭੂਆ ਨੂੰ ਮੈਂ ਕੀ ਦੱਸਾਂ? ਭੂਆ ਨੂੰ ਦੱਸਿਆ ਸੀ, ਉਦਣ ਆਈ ਸੀ ਭੂਆ, ਉਹਨੂੰ ਵੀ ਪੈਂਦੇ ਆ ਗਾੜੀਆਂ। ਇਹਨਾਂ ਨੂੰ ਕਿਸੇ ਦਾ ਲੋਹ ਲਿਹਾਜ਼ ਨੀਗਾ ਰਹਿ ਗਿਆ ਹੈਗਾ। ਭੂਆ ਨੂੰ ਤੇ ਬਿਲਕੁਲ ਹੀ ਕਹਿੰਦੇ ਆ ਵੀ ਉਹ ਸਾਡੇ ਨਾ ਵਿਹੜੇ ਵੀ ਨਾ ਵੜੇ। ਉਹ ਇਹਨਾਂ ਵਾਸਤੇ ਨੀਗਾ ਹੈਗਾ ਕੋਈ ਵੀ, ਇਹਨਾਂ ਨੂੰ ਨੀਗਾ ਹੈਗਾ ਵੀ ਚਾਹੇ ਉਹ ਇਹ ਘਰ ਦੀ ਧੀ ਆ, ਚਾਹੇ ਕੀ ਆ, ਚਾਹੇ ਸਾਂਝੀ ਆ, ਗੱਲ ਕਰ ਸਕਦੀ ਆ ਨਹੀਂ ਕਰ ਸਕਦੀ। ਉਹ ਇੱਕੋ ਗੱਲ ਹੀ ਕਹਿੰਦੇ ਵੀ ਗੱਲ ਹੀ ਉਹ ਤੇਰੇ ਵੱਲ ਦੀ ਕਰਦੀ, ਤੇ ਉਹਨੂੰ ਨੀ ਪਤਾ ਵੀ ਕੌਣ ਸੱਚਾ ਵਾ ਤੇ ਕੌਣ ਝੂਠਾ ਵਾ।
ਤੁਹਾਡਾ ਫੋਨ ਉਹਨੇ ਹੁਣ ਕਿੱਥੋਂ ਚੁੱਕਣਾ ਵਾ? ਤੁਹਾਡਾ ਨਹੀਂ ਉਹਨੇ ਚੁੱਕਣਾ ਹੈਗਾ। ਚਲੋ ਨਹੀਂ ਚੁੱਕਦਾ ਨਾ ਤੇ ਨਾ ਚੁੱਕੇ, ਕੋਈ ਗੱਲ ਨਹੀਂ। ਕੀ ਕੀ ਦੱਸਾਂ ਤੁਹਾਨੂੰ ਮੈਂ ਉਹਨਾਂ ਦੀਆਂ। ਤੁਸੀਂ ਕਹਿਣ ਡੇ ਸੀ ਵੀ ਤਨਖਾਹਾਂ ਲੇਟ ਹੋ ਗਈਆਂ, ਤੁਸੀਂ ਪਾਏ ਨਹੀਂ ਆ। ਤੇ ਮੈਂ ਪਿੰਡ ਜਾਣਾ ਸੀ ਤੇ ਮੈਂ ਕਿਹਾ ਚੱਲ ਮੰਮੀ ਕੋਲ ਪੈਸੇ ਲੈ ਲੈਣੀ। ਅਗਲੀ ਨੇ ਪੈਸੇ ਤੇ ਕੀ ਦੇਣੇ ਸੀ, ਤੇ ਗੋਡੇ ਗੋਡੇ ਕਪੱਤ ਕੀਤਾ ਮੇਰੇ ਨਾਲ। ਹੁਣ ਤੇ ਇਹ ਹੋ ਗਿਆ ਵਾ ਕਿ ਜੇ ਮੈਂ ਘਰ ਦੇ ਵਿੱਚ ਨਾ ਮਰਨ ਵੀ ਡਈ ਹੋਊਗੀ ਨਾ, ਤੇ ਇਹਨਾਂ ਨੇ ਤਾਂ ਵੀ ਨਹੀਂ ਪੁੱਛਣਾ। ਚਲੋ ਕੋਈ ਗੱਲ ਨਹੀਂ, ਮੈਂ ਤੇ ਤੁਹਾਨੂੰ ਇਹੋ ਹੀ ਆਨੀ ਆ ਵੀ ਜਿੱਦਾਂ ਵੀ ਹੁੰਦਾ ਵਾ ਨਾ ਤੇ ਤੁਸੀਂ ਇੱਕ ਵਾਰੀ ਆ ਜਾਓ। ਚਲੋ ਠੀਕ ਆ, ਚੰਗਾ। ਇਹਨਾਂ ਦਾ ਵੀ ਕੁਛ ਨਹੀਂ ਹਾਲ, ਮੈਨੂੰ ਕਹੀ ਜਾਂਦੇ ਆ ਵੀ ਟਾਈਮ ਕੱਢ, ਟਾਈਮ ਕੱਢ। ਦੱਸ ਏਦਾਂ ਮੈਂ ਕਿੱਦਾਂ ਟਾਈਮ ਕੱਢਾਂ? ਉਹ ਸਾਰੇ ਜਾਣੇ ਇੱਕ ਪਾਸੇ ਆ ਤੇ ਮੈਂ ਇਕੱਲੀ, ਤੇ ਮੈਂ ਕਿਹਦੇ ਕਿਹਦੇ ਨਾਲ ਵਾਰਾ ਸਾਰਾ ਲਵਾਂ?